ਹਾਂਜੀ, ਹੈਲੋ, ਹਾਂ।
ਹੋ ਗਿਆ ਆਪੀ ਹੁਣ।
ਹੂੰ।
ਅੱਜ ਮਿਤੀ ਤੇਰਾਂ ਗਿਆਰਾਂ ਵੀਹ ਸੌ ਪੱਚੀ, ਟਾਈਮ ਜਿਹੜਾ ਹੈ ਦਸ ਵੱਜ ਕੇ ਬਵੰਜਾ ਮਿੰਟ ਹੋ ਚੁੱਕੇ ਹਨ। ਤੇ ਆਹ ਦੇਖੋ ਪਿੰਡ ਭਲਾਣ ਦੀ ਸਵਾਨ ਨਦੀ ਦਾ ਨਜ਼ਾਰਾ ਦੇਖੋ। ਤਕਰੀਬਨ ਸੱਤ ਤੋਂ ਅੱਠ ਮਸ਼ੀਨਾਂ ਲੱਗੀਆਂ ਹੋਈਆਂ ਹਨ ਤੇ ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਅਸੀਂ ਐਸਡੀਓ ਮਾਈਨਿੰਗ ਨਰਿੰਦਰ ਕੁਮਾਰ ਜੀ ਨੂੰ ਫੋਨ ਕਰ ਰਹੇ ਹਾਂ, ਪਰ ਉਹ ਸਾਡਾ ਫੋਨ ਨਹੀਂ ਚੱਕ ਰਹੇ। ਜਦੋਂ ਵੀ ਅਸੀਂ ਰਾਤ ਨੂੰ ਕਦੇ ਫੋਨ ਕਰੀਏ ਇਹਨਾਂ ਨੂੰ, ਇਹ ਸਾਡਾ ਫੋਨ ਨਹੀਂ ਚੱਕਦੇ। ਜੇ ਕਿਤੇ ਚੱਕ ਲੈਣ, ਉਸ ਤੋਂ ਬਾਅਦ ਇਹ ਇੱਧਰ ਫੋਨ ਕਰ ਦਿੰਦੇ ਹਨ ਕਿ ਇਸ ਨੰਬਰ ਤੋਂ ਕੰਪਲੇਂਟ ਹੋ ਰਹੀ ਹੈ। ਸੋ ਇਹ ਇੱਕ ਦਿਨ ਦਾ ਕੰਮ ਨਹੀਂ ਹੈ, ਲਗਾਤਾਰ ਹੀ ਇਹ ਕੰਮ ਚੱਲ ਰਿਹਾ ਹੈ। ਪੁਲਿਸ ਜੋ ਲੋਕਲ ਪੁਲਿਸ ਹੈ, ਉਸ ਉਸ ਦੀ ਸਾਰੀ ਮਿਲੀ ਭੁਗਤ ਹੈ ਇਹਨਾਂ ਦੇ ਨਾਲ। ਅਸੀਂ ਉਹਨਾਂ ਨੂੰ ਵੀ ਫੋਨ ਕਰਦੇ ਹਾਂ ਤੇ ਉਹ ਵੀ ਇਹਨਾਂ ਨੂੰ ਦੱਸ ਦਿੰਦੇ ਹਨ ਕਿ ਇਹ ਇਸ ਨੰਬਰ ਤੋਂ ਤੁਹਾਡੀ ਕੰਪਲੇਂਟ ਹੋ ਰਹੀ ਹੈ, ਮਸ਼ੀਨਾਂ ਕੱਢ ਲਓ।
ਹੁਣ ਇੱਕ ਸੌ ਪਚਾਸੀ ਗਈ ਆ।
ਸੋ ਮੈਂ ਡੀਸੀ ਰੂਪਨਗਰ ਸਾਹਿਬ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਇਲਾਕੇ ਦਾ ਪਹਿਲੇ ਹੀ ਬਹੁਤ ਨੁਕਸਾਨ ਹੋ ਚੁੱਕਿਆ ਹੈ। ਜਿਸ ਸਪੀਡ ਦੇ ਨਾਲ ਇਹ ਇੱਥੇ ਮਾਈਨਿੰਗ ਕਰ ਰਹੇ ਹਨ ਹਰ ਰੋਜ਼, ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਜੋ ਪਿੰਡ ਹੈ ਉਹ ਹੜ੍ਹਾਂ ਦੀ ਤਾਦਾਦ ਤੇ ਆ ਪਹੁੰਚ ਚੁੱਕਿਆ ਹੈ। ਸੋ ਆਹ ਦੇਖੋ ਕਿਵੇਂ ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਅਸੀਂ ਟੋਰਚ ਦੀ ਲਾਈਟ ਮਾਰ ਰਹੇ ਹਾਂ, ਪਰ ਇਹ ਬੇਖੌਫ ਹੋ ਕੇ ਦੇਖੋ ਕਿਵੇਂ ਮਸ਼ੀਨਾਂ ਚੱਲ ਰਹੀਆਂ, ਟਿੱਪਰ ਚੱਲ ਰਹੇ ਹਨ ਤੇ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਡੂੰਘੇ ਖੱਡੇ ਮਾਰ ਦਿੱਤੇ ਹਨ ਇਹਨਾਂ ਨੇ। ਮਾਈਨਿੰਗ ਵਿਭਾਗ ਦੀ ਜੋ ਕਾਰਗੁਜ਼ਾਰੀ ਹੈ ਉਹ ਬਿਲਕੁਲ ਜ਼ੀਰੋ ਹੈ। ਉਹ ਹਰ ਰੋਜ਼ ਇੱਥੇ ਮਾਈਨਿੰਗ ਹੋਣ ਦੇ ਬਾਵਜੂਦ ਵੀ ਅਸੀਂ ਕੰਪਲੇਂਟਾਂ ਕਰਦੇ ਹਾਂ, ਪਰ ਕੋਈ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਆਹ ਦੇਖੋ ਕਿਵੇਂ ਬੇਖੌਫ ਹੋ ਕੇ ਮਾਈਨਿੰਗ ਮਾਫੀਆ ਮਾਈਨਿੰਗ ਕਰ ਰਿਹਾ। ਸੋ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਹ ਜੋ ਪਿੰਡ ਭਲਾਣ ਦੇ ਵਿੱਚ ਮਾਫੀਆ ਰਾਜ ਚੱਲ ਰਿਹਾ ਹੈ, ਇਹਦੇ ਉੱਤੇ ਨੱਥ ਪਾਈ ਜਾਵੇ, ਨਹੀਂ ਤਾਂ ਫਿਰ ਸਾਨੂੰ ਸੜਕਾਂ 'ਤੇ ਉਤਰਨਾ ਪਵੇਗਾ। ਫਿਰ ਜੋ ਵੀ ਕੋਈ ਕੁਛ ਵੀ ਇੱਥੇ ਅਣਸੁਖਾਵੀਂ ਘਟਨਾ ਹੁੰਦੀ ਹੈ, ਉਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।